ਤੁਹਾਨੂੰ ਮੈਂ ਘੱਗਰ ਦੀ ਅਪਡੇਟ ਦਿਖਾਉਣ ਲੱਗਾ, ਜਿਹੜਾ ਅੱਜ ਪ੍ਰਸ਼ਾਸਨ ਹੈ ਜਿਹੜਾ ਪੱਭਾ ਭਾਰ ਹੋਇਆ ਪਿਆ ਹੈ। ਹੁਣ ਮਸ਼ੀਨਾਂ ਵੀ ਖੜ ਚੁੱਕੀਆਂ ਨੇ ਤੇ ਲੇਬਰ ਵੀ ਖੜ ਚੁੱਕੀ ਹੈ, ਕੋਈ ਕੰਮ ਕਰ ਰਹੀ ਹੈ। ਆਖਰ ਕਿਉਂ? ਸਰਕਾਰ ਪਹਿਲਾਂ ਕਿਉਂ ਨਹੀਂ ਸੋਚ ਰਹੀ? ਹੁਣ ਆਖਰ ਇਹ ਮਸ਼ੀਨਾਂ ਨੇ ਜਿਹੜੀਆਂ ਕਿਉਂ ਲਿਆਂਦੇ ਗਈਆਂ? ਥੈਲੇ ਭਰੇ ਜਾ ਰਹੇ ਨੇ, ਲੇਬਰ ਤੋਂ ਕੰਮ ਕਰਾਇਆ ਜਾ ਰਿਹਾ ਹੈ, ਪਿੰਡਾਂ ਨੂੰ ਅਲਰਟ ਕਰ ਚੁੱਕੇ ਹਨ ਤੇ ਲੋਕਾਂ ਨੂੰ ਵੀ ਅਲਰਟ ਕਰ ਚੁੱਕੇ ਹੈ ਕਿ ਪਾਣੀ ਆਉਣ ਦਾ ਪਿੱਛੋਂ ਬਹੁਤ ਜ਼ਿਆਦਾ ਆ ਰਿਹਾ ਹੈ। ਪਰ ਆਉਣ ਵਾਲੇ ਸਮੇਂ 'ਚ ਦੇਖੋ ਕੀ ਹੁੰਦਾ ਹੈ। ਅੱਜ ਦੀ ਫਿਲਹਾਲ ਘੜੀ ਹੈ ਜਿਹੜਾ ਘੱਗਰ ਦਾ ਦੋ ਫੁੱਟ ਤੋਂ ਨੀਵਾਂ ਹੋ ਚੁੱਕਿਆ ਘੱਗਰ 'ਚ, ਤੇ ਪਿੱਛੋਂ ਆਉਣ ਵਾਲੀ ਸਥਿਤੀ ਕੀ ਕਹਿੰਦੀ ਹੈ, ਇਹ ਤੁਹਾਨੂੰ ਸਮੇਂ ਅਨੁਸਾਰ ਤੁਹਾਨੂੰ ਰਿਪੋਰਟ ਦਿੱਤੀ ਜਾਵੇਗੀ। ਧੰਨਵਾਦ। ਘੱਗਰ ਦੇ ਹਾਲਾਤ ਕਿਹੋ ਜਿਹੇ ਨੇ ਇਸ ਟਾਈਮ?
ਘੱਗਰ ਦੇ ਹਾਲਾਤ ਹਾਲ ਦੀ ਘੜੀ ਸਹੀ ਨੇ ਜੀ। ਬਾਕੀ ਪਿੱਛੇ ਪਾਣੀ ਦੱਸਦੇ ਨੇ, ਅਸੀਂ ਤਿਆਰੀ ਤੇ ਆ ਪੂਰੀ ਤੇ ਜੀ। ਟਰੈਕਟਰ ਲਾ ਰੱਖੇ ਨੇ ਪੰਜ ਚਾਰ ਆ, ਜੇਸੀਬੀ ਮਸ਼ੀਨ ਲਾ ਰੱਖੀ ਹੈ ਜੀ। ਬਾਕੀ ਮਹਿਕਮੇ ਦਾ ਪੂਰਾ ਸਾਥ ਹੈ ਜੀ।
ਤੇ ਤੁਹਾਡੇ ਪਿੰਡ ਵੱਲੋਂ ਕਿੰਨਾ ਕੁ ਸਹਿਯੋਗ ਮਿਲ ਰਿਹਾ ਹੈ ਪੰਚਾਇਤ ਵੱਲੋਂ?
ਪਿੰਡ ਵੱਲੋਂ ਪੂਰਾ ਸਹਿਯੋਗ ਹੈ, ਪੰਚਾਇਤ ਵੱਲੋਂ ਪੂਰੀ ਪੰਚਾਇਤ ਆਈ ਹੋਈ ਹੈ, ਪਿੰਡ ਵਾਸੀ ਸਾਰੇ ਆ ਰਹੇ ਨੇ ਜੀ। ਅੱਗੇ ਅਸੀਂ ਥੈਲੇ ਭਰਨ ਲੱਗੇ ਹੋਏ ਹਾਂ, ਕੋਈ ਪਿੱਛੇ ਭਰ ਰਹੇ ਹਾਂ ਜੀ। ਜਿੱਥੇ ਲੋੜ ਪਈ ਉੱਥੇ ਚੱਕ ਕੇ ਲਾ ਲਾਂਗੇ ਜੀ, ਵਰਤ ਲਾਂਗੇ ਮੌਕੇ ਤੇ।
ਕੋਈ ਬੰਨਾਂ ਦੇ ਕੋਈ ਅ, ਆਪਣਾ ਖਤਰਾ ਤਾਂ ਨਹੀਂ?
ਨਹੀਂ, ਹਾਲ ਦੀ ਘੜੀ ਸਥਿਤੀ ਸਹੀ ਹੈ ਜੀ, ਬਾਕੀ ਪ੍ਰਮਾਤਮਾ ਨੂੰ ਪਤਾ ਜੀ। ਦੇਖੋ ਜੀ, ਅਜੇ ਪਾਣੀ ਵੀ ਠੀਕ ਦੱਸਦੇ ਨੇ ਪਿੱਛੇ ਜੀ।
ਪਾਣੀ ਕਿੰਨੇ ਕੁ ਉਤਰ ਚੁੱਕਿਆ?
ਹਾਲ ਦੀ ਘੜੀ ਦਾ ਪਾਣੀ ਉਰੇ ਉਤਰ ਗਿਆ ਸਾਡੇ, ਜਿੱਦਾਂ ਖਨੌਰੀ ਪੰਤਾਲੀ ਤੀ ਜੀ, ਹੁਣ ਚਾਲੀ ਹੈ ਜੀ। ਚੀਕੇ ਦੱਸਦੇ ਨੇ, ਕਹਿੰਦੇ ਹੁਣ ਚੜ੍ਹਨ ਲੱਗਿਆ। ਜਿਹੜਾ ਕੱਲ੍ਹ ਪਾਣੀ ਦਾ ਰੌਲਾ ਜਿਹਾ ਪਿਆ ਜੀ, ਉਹਦਾ ਦੇਖੋ, ਉਹ ਕਹਿੰਦੇ ਨੇ ਵੀ ਪਿੱਛੇ ਪਾਣੀ ਇੱਕ ਖਾਸ ਹੈ ਜੀ। ਬਾਕੀ ਅੱਜ ਤੋਂ ਪਤਾ ਲੱਗੂਗਾ ਕਿੰਨਾ ਕੁ ਪਾਣੀ ਹੈ ਜੀ।
ਤੁਸੀਂ ਕੀ ਕੀ ਇੰਤਜ਼ਾਮ ਕੀਤੇ ਹੋਏ ਨੇ?
ਅਸੀਂ ਇੰਤਜ਼ਾਮ ਜਿੱਦਾਂ ਜੀ ਪਹਿਲਾਂ ਤੁਹਾਨੂੰ ਦੱਸ ਕੇ ਹਟਿਆ, ਟਰੈਕਟਰ ਹੈ, ਕਰਾਹੇ ਪਾ ਕੇ ਲੈ ਕੇ ਆਏ ਆ, ਬੰਨ੍ਹ ਦੀ ਸਫਾਈ ਕਰ ਰਹੇ ਹਾਂ ਜੀ। ਜੇਸੀਬੀ ਮਸ਼ੀਨ ਲਿਆ ਰੱਖੀ ਹੈ ਜੀ, ਅੱਗੇ ਦੋ ਮਸ਼ੀਨਾਂ ਹੋਰ ਚੱਲ ਰਹੀਆਂ ਨੇ ਜੀ। ਨਾਲ ਅਸੀਂ ਗੱਟੇ ਭਰ ਰਹੇ ਹਾਂ ਮਿੱਟੀ ਦੇ, ਜਿੱਥੇ ਲੋੜ ਪਈ ਜੀ ਉੱਥੇ। ਉਹਦੇ ਵਾਸਤੇ ਜਾਲ ਅਸੀਂ ਮਹਿਕਮੇ ਤੋਂ ਮੰਗੇ ਹੋਏ ਨੇ ਜੀ, ਵੀ ਜੇ ਕਈ ਵਾਰੀ ਲੋੜ ਪੈ ਜੇ ਤਾਂ ਜਾਲ ਵਰਤ ਸਕੀਏ ਮੌਕੇ ਤੇ ਜੀ। ਬਾਕੀ ਸਾਰਾ ਪਿੰਡ ਆਇਆ ਹੋਇਆ ਜੀ, ਨਾਲ ਲੇਬਰ ਵੀ ਲੈ ਕੇ ਆਏ ਹਾਂ ਅਸੀਂ ਜੀ।
ਘੱਗਰ ਦੀ ਸਥਿਤੀ ਇਸ ਟਾਈਮ ਕਿਵੇਂ ਦੀ ਹੈ?
ਘੱਗਰ ਦੀ ਸਥਿਤੀ ਜੀ ਫਿਲਹਾਲ ਤਾਂ ਹਲੇ ਕੰਟਰੋਲ 'ਚ ਹੈ ਕੰਮ, ਪਰ ਜਿਵੇਂ ਰੁਕ ਰੁਕ ਕੇ ਬਰਸਾਤ ਹੁੰਦੀ ਹੈ ਤੇ ਫਿਲਹਾਲ ਤਾਂ ਪਾਣੀ ਉਤਰਿਆ ਦੋ ਫੁੱਟ। ਤੇ ਜਿਹੜਾ ਕੱਲ੍ਹ ਸਵੇਰੇ ਜਾਂ ਪਰਸੋਂ ਚੰਡੀਗੜ੍ਹ ਹਿਮਾਚਲ 'ਚ ਉੱਪਰ ਬਰਸਾਤ ਹੋਈ ਹੈ ਨਾ ਜੀ, ਉੱਥੋਂ ਦੱਸਦੇ ਨੇ ਵੀ ਸੱਤਰ ਹਜ਼ਾਰ ਕਿਊਸਕ ਪਾਣੀ ਰਿਲੀਜ਼ ਹੋਇਆ ਹੈ ਭਾਖੜਪੁਰ ਪੰਚਕੂਲੇ ਤੋਂ। ਵੀ ਜੇ ਉਹ ਪਾਣੀ ਆ ਕੇ ਇਕੱਠਾ ਲੱਗਦਾ ਤਾਂ ਫਿਰ ਇੱਥੇ ਹਾਲਾਤ ਖਰਾਬ ਹੋਣ ਦਾ ਖਤਰਾ ਹੈ, ਤੇ ਉਸੇ ਤਿਆਰੀ 'ਚ ਅਸੀਂ ਲੱਗੇ ਹੋਏ ਆ। ਮਹਿਕਮਾ ਸਾਥ ਦੇ ਰਿਹਾ, ਜਾਲ ਜੂਲ ਉਹਨਾਂ ਤੋਂ ਲਏ ਨੇ ਜੀ, ਬਾਕੀ ਪਿੰਡ ਤਰਫੋਂ ਪੰਚਾਇਤ ਹੈ, ਸਰਪੰਚ ਸਾਹਿਬ ਨਾਲ ਨੇ ਤੇ ਹੋਰ ਨਗਰ ਨਿਵਾਸੀ, ਤੇ ਉਸੇ ਤਿਆਰੀ 'ਚ ਆ। ਇੱਕ ਦੋ ਦਿਨ ਮੰਨ ਲਓ ਸਾਨੂੰ ਦੋ ਦਿਨ ਇੱਥੇ ਹੈ ਥੋੜ੍ਹਾ ਜਿਹਾ ਖਤਰਾ ਅਲਰਟ ਰਹਿਣ ਦਾ, ਕਿਉਂਕਿ ਕੱਚੇ ਬੰਨ੍ਹ ਨੇ ਜੀ, ਕਿਤੋਂ ਵੀ ਗੱਡ ਪੈ ਸਕਦੀ ਹੈ।
ਸਰਕਾਰ ਨੇ ਇਸ ਤੋਂ ਪਹਿਲਾਂ ਕੋਈ ਉਪਰਾਲਾ ਨਹੀਂ ਕੀਤਾ?
ਨਹੀਂ, ਸਰਕਾਰਾਂ ਕਰੀ ਜਾਂਦੀਆਂ ਨੇ। ਜਦੋਂ ਤੇਈ 'ਚ ਟੁੱਟਿਆ ਸੀ, ਜਦੋਂ ਸਾਰਾ ਘੱਗਰ ਖਤਮ ਹੋ ਗਿਆ ਸੀ ਇਹ, ਤੇ ਉਸ ਤੋਂ ਬਾਅਦ ਇਹ ਸਰਕਾਰ ਨਹੀਂ ਬੰਨਿਆ ਸੀ ਜੀ ਦੋ ਹਜ਼ਾਰ ਤੇਈ 'ਚ ਟੁੱਟੇ ਤੋਂ ਬਾਅਦ। ਤੇ ਜਿੰਨਾ ਕੁ ਹੁੰਦਾ ਕਰੀ ਜਾਂਦੇ ਨੇ ਜੀ। ਕੱਚਾ ਬੰਨ੍ਹ ਹੈ ਬਰਸਾਤੀ ਨਦੀ ਕਰਕੇ, ਪਰ ਹਰ ਵਾਰ ਇਹਦਾ ਕਰਨਾ ਹੀ ਪੈਂਦਾ।
ਪਾਣੀ ਇੱਥੋਂ ਤਾਂ ਤੇਜ਼ ਲੱਗ ਰਿਹਾ, ਪਿੱਛੋਂ ਆ ਰਿਹਾ ਜੇ।
ਇਹ ਚਲਾ ਮੈਂ ਨਹੀਂ ਜਾਣਾ। ਮਾੜਾ ਜਿਹਾ ਭਰ ਜਾਣ ਦੇ, ਮਾੜਾ ਜਿਹਾ ਕਰਾਹਾ ਜਿਹਾ ਭਰ ਜਾਣ ਦੇ। ਇਹਨੇ ਆਪਾਂ ਨੂੰ ਦੇਖ ਕੇ ਲੱਗੂ ਚੱਕ।
ਉਹ ਕੰਮ ਕਰ ਰਿਹਾ ਇਹਨਾਂ ਦਾ। ਮਾੜਾ ਮੋਟਾ ਉਤਰਿਆ ਹੋਊਗਾ।
ਫੁੱਟ ਪਾਣੀ ਉੱਚਾ ਟਪਾਇਆ।
ਚਾਰ ਫੁੱਟ ਵੀ ਖੜਿਆ ਹੋਣਾ।
ਹਾਂ, ਅੰਨਾ ਪਾਣੀ ਟਪਾਇਆ।
ਪਹਿਲਾਂ ਚੀਕਣੀ ਮਿੱਟੀ ਦਾ ਸੀ ਬਾਈ, ਮਤਲਬ ਸਟੈਪ ਬਾਈ ਸਟੈਪ ਲੱਗਿਆ ਸੀ, ਹੌਲੀ ਹੌਲੀ ਹੌਲੀ। ਹੁਣ ਇਹ ਨਵੀਂ ਮਿੱਟੀ ਦਾ, ਰੇਤਲੀ ਮਿੱਟੀ ਹੈ, ਨਵੀਂ ਹੈ।
ਪੂਰਾ ਤੋਂ ਚੱਕਦੇ
ਹਾਂ, ਬੈਕ ਕਰ ਲਈ ਫਿਰ ਮਸ਼ੀਨ ਪੁੱਠੀ।
ਉਹ ਕੇਰਾਂ ਦਾ ਆਇਆ ਵਗ ਜੋ ਬੰਨ ਨੂੰ।
ਹਾਂ ਹਾਂ।
ਅੱਗੇ ਜਿੱਥੇ ਸਲੇਮਗੜੀ ਮਿਲ ਗਏ, ਉੱਥੇ ਉਹਨੂੰ ਲਾ ਕੇ ਫਿਰ ਉਰਾਂ ਆ ਜਾ, ਫਿਰ ਆਪਾਂ ਛੋਈ ਕਿ ਨਹੀਂ ਕਰ ਲਾਂਗੇ। ਹੈਂ, ਉਹ ਖੱਡ ਖੁੱਡ ਵੱਢਿਆ।
ਨਾਲੇ ਤਾਂ ਹਲੀ ਕੰਧ ਪਿੱਛੇ ਜਾਊਗੀ ਹੈ।
ਓ।
ਬਹੁਤ ਹੈ।